ਜਲੰਧਰ ਦੇ ਵਿੱਚ ਤਕਰੀਬਨ 40 ਤੋਂ ਵੀ ਜ਼ਿਆਦਾ ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ ਨੇ। ਸੀਆਈਏ ਸਟਾਫ ਵੱਲੋਂ ਸ਼ਰਾਬ ਦੀਆਂ ਪੇਟੀਆਂ ਨੂੰ ਜ਼ਬਤ ਕੀਤਾ ਗਿਆ ਹੈ। ਇਲਾਕਾ ਅਤੇ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ। ਇਹ ਜਲੰਧਰ 5 ਨੰਬਰ ਥਾਣਾ ਸੀਆਈਏ ਸਟਾਫ ਜਿਹੜਾ ਹੈ ਉਹ ਦੱਸਿਆ ਜਾ ਰਿਹਾ, ਜਿਸ ਜਗ੍ਹਾ ਦੇ ਉੱਤੇ 40 ਤੋਂ ਵੀ ਵੱਧ ਜਿਹੜੀਆਂ ਪੇਟੀਆਂ ਨੇ ਉਹਨਾਂ ਨੂੰ ਲਿਆ ਕੇ ਰੱਖਿਆ ਗਿਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ, ਜੋ ਸੀਆਈਏ ਸਟਾਫ ਵੱਲੋਂ ਦੱਸਿਆ ਜਾ ਰਿਹਾ ਹੈ ਕਿ 20 ਜਿਹੜੀਆਂ ਨੇ ਉਹ ਪੇਟੀਆਂ ਗ੍ਰਿਫਤ ਦੇ ਵਿੱਚ ਲਈਆਂ ਨੇ, ਪਰ ਮੌਕੇ ਉੱਤੇ ਮੌਜੂਦ ਲੋਕਾਂ ਵੱਲੋਂ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਹੈ ਕਿ 40 ਪਲੱਸ ਪੇਟੀਆਂ ਜਿਹੜੀਆਂ ਨੇ, ਦਾਰੂ ਦੀਆਂ ਪੇਟੀਆਂ ਨੇ, ਉਹਨਾਂ ਨੂੰ ਸੀਆਈਏ ਸਟਾਫ ਵੱਲੋਂ ਜ਼ਬਤ ਕੀਤਾ ਗਿਆ ਹੈ। ਬਸਤੀਆਤ ਇਲਾਕਾ, ਜਿਸ ਜਗ੍ਹਾ ਤੋਂ ਸੀਆਈਏ ਸਟਾਫ ਵੱਲੋਂ ਜਿਹੜਾ ਹੈ ਉਹ ਦਾਰੂ ਦੀਆਂ ਪੇਟੀਆਂ ਨੂੰ ਜਿਹੜਾ ਹੈਗਾ ਹੈ ਉਹ ਜ਼ਬਤ ਕੀਤਾ ਗਿਆ ਹੈ। ਇਸ ਵਕਤ ਕਿਸੇ ਨੂੰ ਵੀ ਜਿਹੜਾ ਹੈ ਉਹ ਜੇਕਰ ਇਸ ਤੋਂ ਅੰਦਰ ਦੀ ਗੱਲ ਕਰਾਂ ਤਾਂ ਕਿਸੇ ਨੂੰ ਜਾਣ ਦੀ ਜਿਹੜੀ ਹੈ ਉਹ ਇਜਾਜ਼ਤ ਨਹੀਂ ਦਿੱਤੀ ਗਈ ਹੈ। ਦੱਸਿਆ ਜਾ ਰਿਹਾ, ਜੋ ਕੁਝ ਪ੍ਰੋਪਰ ਇਸ ਵਕਤ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਇਹੀ ਹੈ ਕਿ ਖੂਫੀਆ ਜਿਹੜੀ ਹੈ ਉਹ ਜਾਣਕਾਰੀ ਮਿਲੀ। ਖੂਫੀਆ ਜਾਣਕਾਰੀ ਦੇ ਮੁਤਾਬਿਕ ਸੀਆਈਏ ਸਟਾਫ ਅਤੇ ਚੰਡੀਗੜ੍ਹ ਤੋਂ ਜੋ ਕਰਾਇਮ ਬ੍ਰਾਂਚ ਦੀ ਸਟਾਫ ਜਿਹੜੇ ਨੇ ਉਹ ਆਏ ਸੀਗੇ, ਜਿਨ੍ਹਾਂ ਵੱਲੋਂ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਸਿੱਧਾ ਜਦੋਂ ਰੇਡ ਕੀਤਾ, ਪਤਾ ਲੱਗਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਸ਼ਰਾਬ ਜਿਹੜੀ ਆ ਉਹ ਭਾਰੀ ਮਾਤਰਾ ਦੇ ਵਿੱਚ ਹੈਗੀ ਹੈ। ਰੇਡ ਕੀਤੀ, ਰੇਡ ਦੇ ਵਿੱਚ ਸ਼ਰਾਬ ਪਾਈ ਜਾਂਦੀ ਹੈ ਤੇ ਸ਼ਰਾਬ ਨੂੰ ਉਸ ਜਗ੍ਹਾ ਤੋਂ ਬਰਾਮਦ ਕਰ, ਛਾਪੇਮਾਰੀ ਦੌਰਾਨ ਬਰਾਮਦ ਕਰ ਜਲੰਧਰ ਥਾਣਾ ਨੰਬਰ 6 ਦੇ ਨਾਲ ਪੈਂਦੇ ਸੀਆਈਏ ਸਟਾਫ ਦੇ ਵਿੱਚ ਲਿਆ ਕੇ ਜਿਹੜਾ ਹੈ ਉਹ ਅੰਦਰ ਰੱਖ ਦਿੱਤਾ ਗਿਆ ਹੈ। ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਹਾਲਾਂਕਿ ਤਸਵੀਰਾਂ ਇਸ ਵਕਤ ਕੁਝ ਵੀ ਦਿਖਦੀਆਂ ਹੋਈਆਂ ਨਜ਼ਰ ਨਹੀਂ ਆਉਣਗੀਆਂ, ਪਰ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਇਸ ਜਗ੍ਹਾ ਤੋਂ ਕੁਝ ਨਾ ਕੁਝ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰੇ, ਜੋ ਕੋਈ ਇਸ ਦੇ ਵਿੱਚ ਸਾਰਾ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ 40 ਤੋਂ ਵੱਧ ਪੇਟੀਆਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕੀ ਕੁਝ ਜਿਹੜਾ ਹੈਗਾ ਹੈ ਉਹ ਬਰਾਮਦ ਕੀਤਾ ਗਿਆ ਹੈ। ਨਗਦੀ ਵੀ ਦੱਸੀ ਜਾ ਰਹੀ ਕਿ ਬਰਾਮਦ ਹੋਈ ਹੈ, ਪਰ ਖਾਸ ਵੱਡੀ ਖਬਰ ਜਿਹੜੀ ਹੈ ਉਹ ਜਲੰਧਰ ਤੋਂ ਦੇ ਬਸਤੀਆਤ ਇਲਾਕੇ ਤੋਂ ਨਿਕਲ ਕੇ ਸਾਹਮਣੇ ਆ ਰਹੀ, ਜਿਸ ਜਗ੍ਹਾ ਦੇ ਉੱਤੇ 40 ਤੋਂ ਵੀ ਵੱਧ ਜਿਹੜੀਆਂ ਨੇ ਉਹ ਪੇਟੀਆਂ ਬਰਾਮਦ ਕੀਤੀਆਂ ਨੇ। ਚੋਣ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਸੀਗੀਆਂ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ 40 ਪੇਟੀਆਂ ਬਰਾਮਦ ਹੋਣਾ ਜਾਂ ਫਿਰ ਦਾਰੂ ਇੰਨੀ ਭਾਰੀ ਮਾਤਰਾ ਦੇ ਵਿੱਚ ਬਰਾਮਦ ਹੋਣਾ ਕਿਤੇ ਨਾ ਕਿਤੇ ਕਈ ਕੜੀਆਂ ਜਿਹੜੀਆਂ ਨੇ ਉਹ ਜੋੜਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਚੀਜ਼ਾਂ ਨੇ, ਉਸ ਬਾਰੇ ਵੀ ਲਗਾਤਾਰ ਜਿਹੜੇ ਨੇ ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ, ਉਸ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਖਾਸ ਇਸ ਵਕਤ ਜਲੰਧਰ ਦੀਆਂ ਤਸਵੀਰਾਂ ਤੁਸੀਂ ਜ਼ਰੂਰ ਦੇਖੋ, ਸੀਆਈਏ ਸਟਾਫ ਦੀਆਂ ਤਸਵੀਰਾਂ ਦੇਖੋ, ਜਿਸ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ, ਸੀਆਈਏ ਸਟਾਫ ਵੱਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਸ਼ਰਾਬ ਨੂੰ ਜ਼ਬਤ ਕੀਤਾ ਗਿਆ ਹੈ। ਇਹ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈ ਉਹ 13 ਸੀਟਾਂ ਦੇ ਲਈ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰਨਗੀਆਂ, ਪਰ ਉਸ ਤੋਂ ਪਹਿਲਾਂ ਸ਼ਰਾਬ ਦੀ ਇੰਨੀ ਖੇਪ ਫੜੀ ਜਾਣੀ ਬਹੁਤ ਵੱਡੀ ਜਿਹੜੀ ਹੈ ਉਹ ਸੀਆਈਏ ਸਟਾਫ ਲਈ, ਜਲੰਧਰ ਪੁਲਿਸ ਲਈ ਜਿਹੜੀ ਹੈ ਉਹ ਵੱਡੀ ਕਾਮਯਾਬੀ ਹੈ। ਇਹ ਤੁਸੀਂ ਗੱਡੀ ਜ਼ਰੂਰ ਦੇਖੋ, ਇਸ ਗੱਡੀ ਦੇ ਵਿੱਚ ਸਾਰਾ ਕੁਝ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਲੈ ਕੇ ਆਏ ਸੀਗੇ ਸੀਆਈਏ ਸਟਾਫ ਵੱਲੋਂ। ਜਦੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਇਹੀ ਹੋ ਰਹੀ ਹੈ ਕਿ ਇਸ ਗੱਡੀ ਦੇ ਵਿੱਚ ਜਿਹੜਾ ਹੈ ਉਹ ਸੀਆਈਏ ਸਟਾਫ ਵੱਲੋਂ ਪੇਟੀਆਂ ਜਿਹੜੀਆਂ ਨੇ ਉਹ ਲਿਆਂਦੀਆਂ ਗਈਆਂ ਅਤੇ ਇਸ ਜਗ੍ਹਾ ਦੇ ਉੱਤੇ ਸੀਆਈਏ ਸਟਾਫ ਦੇ ਇਸ 5 ਨੰਬਰ ਥਾਣੇ ਦੇ ਨਾਲ ਪੈਂਦੇ ਸੀਆਈਏ ਸਟਾਫ ਦੇ ਵਿੱਚ ਲਿਆ ਕੇ ਜਿਹੜਾ ਹੈ ਉਹ ਰੱਖਿਆ ਗਿਆ। ਇਹ ਤੁਸੀਂ ਖਾਸ ਸੁਰੱਖਿਆ ਦੇਖੋ, ਬਾਹਰ ਇੱਕ ਅਫਸਰ ਵੀ ਜਿਹੜਾ ਹੈ ਉਹ ਤਾਇਨਾਤ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਆਇਆ ਗਿਆ ਜਿਹੜਾ ਹੈ ਉਸ ਬਾਰੇ ਪਤਾ ਲੱਗ ਸਕੇ। ਖਾਸ ਤਸਵੀਰ ਤੁਹਾਨੂੰ ਜਿਹੜੀਆਂ ਨੇ ਉਹ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਡੀ ਖਬਰ ਹੈ, ਵੱਡੀ ਅਪਡੇਟ ਹੈ ਜੋ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸੀਆਈਏ ਸਟਾਫ ਵੱਲੋਂ 40 ਤੋਂ ਵੀ ਵੱਧ ਜਿਹੜੀਆਂ ਨੇ ਉਹ ਪੇਟੀਆਂ ਬਰਾਮਦ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਇਸ ਵਕਤ ਜਲੰਧਰ ਸ਼ਹਿਰ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜਲੰਧਰ ਸ਼ਹਿਰ ਦੇ ਵਿੱਚ ਇੱਕ ਜਿਹੜਾ ਹੈ ਉਹ ਮੁੱਦਾ ਛਿੜ ਗਿਆ, ਕਿਉਂਕਿ ਚੋਣਾਂ ਸਿਰ ਤੇ ਨੇ, ਲੋਕ ਸਭਾ ਦੀਆਂ ਚੋਣਾਂ ਨੇ, ਵੱਡੀਆਂ ਚੋਣਾਂ ਨੇ, ਜਿਸ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਹੈ ਉਹ ਭਰਮਾਉਣਾ, ਲੋਕਾਂ ਤੋਂ ਵੋਟ ਮੰਗਣਾ ਜਿਹੜਾ ਹੈਗਾ ਹੈ ਉਹ ਇੱਕ ਤਰੀਕਾ ਇਸਤੇਮਾਲ ਕੀਤਾ ਜਾਂਦਾ ਹੈ। ਇੱਕ ਤਰੀਕਾ ਇਹ ਵੀ ਹੈ ਕਿ ਲੋਕਾਂ ਨੂੰ ਜਿਹੜੀਆਂ ਨੇ ਉਹ ਸ਼ਰਾਬ ਵੰਡੀਆਂ ਜਾਣ, ਜਿਸ ਦੇ ਨਾਲ ਲੋਕਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਲਈਆਂ ਜਾਣ। ਤਾਂ ਕਿਤੇ ਨਾ ਕਿਤੇ ਇੱਕ ਵੱਡੀ ਕਾਮਯਾਬੀ ਵੱਡੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ, ਸੀਆਈਏ ਸਟਾਫ ਵੱਲੋਂ, ਚੰਡੀਗੜ੍ਹ ਟੀਮ ਵੱਲੋਂ ਜਿਹੜੀ ਹੈ ਉਹ ਕਾਮਯਾਬੀ ਪ੍ਰਾਪਤ ਕੀਤੀ ਗਈ ਹੈ, ਜਿੱਥੇ 40 ਤੋਂ ਵੀ ਵੱਧ ਪੇਟੀਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.
ਤੁਸੀਂ ਆਪ ਹੀ ਲਾ ਸਕਦੇ ਹੋ।